ਮੈਂ ਕਿਉਂ ਕਿਹਾ ਕਿ ਪੰਜਾਬੀਓ ਤੁਸੀਂ ਛੱਤਰਾਂ ਦੇ ਲੈਕੋ ਛੱਤਰ ਤੁਹਾਡੇ ਪਹਿਣੇ ਚਾਹੀਦੇ ਆ ਇਹ ਅੱਜ ਖਾੜੇਪਿੰਡ ਦੀ ਘਟਨਾ ਖਾੜਾਪਿੰਡ ਜ਼ਿਲ੍ਹਾ ਲੁਧਿਆਣਾ ਨੇੜੇ ਜਗਰਾਉਂ ਦੇ ਕੋਲੇ ਜਿੱਥੇ ਕਿ ਇੱਕ ਫੈਕਟਰੀ ਲੱਗ ਰਹੀ ਹੈ ਜਿਹੜੀਆਂ ਹਜ਼ਾਰਾਂ ਫੈਕਟਰੀਆਂ ਪੰਜਾਬ ਦੀ ਧਰਤੀ ਤੇ ਲੱਗੀਆਂ ਤੇ ਪੰਜਾਬ ਦਾ ਪਾਣੀ ਜ਼ਹਿਿਲਾ ਕਰਤਾ ਲੋਕ ਮਾਰਤੇ ਧਰਤੀ ਸਾਰੀ ਜ਼ਹਿਰੀਲੀ ਕਰਤੀ ਸਾਰਾ ਪਾਣੀ ਜ਼ਹਿਰ ਬਣਾਤਾ ਪਿੰਡਾਂ ਦੇ ਵਿੱਚ ਰਾਤ-ਰਾਤਾਂ ਹੋਈ ਪਈ ਐ ਸਾਰੇ ਪੰਜਾਬ ਦੇ ਜ਼ਿਲ੍ਹਿਆਂ ਦਾ ਪਿੰਡਾਂ ਦਾ ਪਾਣੀ ਧਰਤੀ ਹੇਠਲਾ ਪੀਣ ਯੋਗ ਨਹੀਂ ਰਿਹਾ ਦਰਿਆਵਾਂ ਦਾ ਪਾਣੀ ਕੈਮੀਕਲ ਪਾ ਕੇ ਜ਼ਹਿਰ ਬਣਾਤਾ ਉਹਦੇ ਖਿਲਾਫ ਅਖਾੜੇ ਦੇ ਵਿੱਚ ਲੋਕਾਂ ਨੇ ਧਰਨਾ ਲਾਇਆ ਸੀ ਵੀ ਅਸੀਂ ਫੈਕਟਰੀ ਨਹੀਂ ਲੱਗਣ ਦੇਵਾਂਗੇ ਅੱਜ ਪੁਲਿਸ ਨੇ ਡਾਂਗਾ ਨਾ ਕੁੱਟਿਆ ਤੇ ਧੱਕੇ ਨਾਲੇ ਸਰਕਾਰ ਫੈਕਟਰੀ ਲਾ ਰਹੀ ਆ ਮੈਂ ਕਿਉਂ ਕਿਹਾ ਵੀ ਤੁਸੀਂ ਛਤਰਾਂ ਦੇ ਲਾਇਕ ਹੋ ਖੇਤਰਾ ਲੈਕ ਮਿਸ ਕਰਕੇ ਕਹਿਆ ਜਿੱਦੇ ਅਸੀਂ ਪਿੱਟਦੇ ਆਂ ਕਲਪਦੇ ਆਂ ਸਾਨੂੰ ਕੈਸ ਸਾਲ ਹੋ ਗਏ ਵੀ ਆਜੋ ਲੋਕੋ ਬੁੱਢੇ ਦਰਿਆ ਰਾਹੀਂ ਤੁਹਾਡਾ ਸਾਰਾ ਪਾਣੀ ਜ਼ਹਿਰ ਬਣਾਤਾ ਰਾਜਸਥਾਨ ਤੱਕ ਦੇ ਲੋਕ ਮਾਰਦੇ ਦੱਖਣੀ ਮਾਲਵਾ ਸਾਰਾ ਮਾਰਤਾ ਕੈਂਸਰ ਨਾਲ ਕਾਲੇ ਪੀਲੇ ਨਾਲ ਜਾਂਉਂਦੇ ਜਵਾਕਾਂ ਨੂੰ ਤੁਹਾਡਾ ਨੂੰ ਕੈਂਸਰ ਹੋਣ ਲੱਗ ਗਏ ਅਸੀਂ ਲੁਧਿਆਣੇ ਇਕੱਠ ਰੱਖਿਆ ਤੁਸੀਂ ਘਰੇ ਬੈਠੇ ਰਹੇ ਦੋ ਇਕੱਠ ਰੱਖੇ ਪਹਿਲਾ 24 ਅਗਸਤ ਨੂੰ ਫਿਰ 3 ਦਸੰਬਰ ਨੂੰ ਬੰਦ ਮਾਰਨ ਦਾ ਤੁਸੀਂ ਕੁੰਡੇ ਲਾਰੇ ਕਰਾਂ ਚ ਬੈਠੇ ਰਹੇ ਤਾਂ ਸ਼ਾਂ ਕੁੱਟੀ ਗਏ ਬੈਠੇ ਸੱਥਾਂ ਚ ਗੱਲਾਂ ਮਾਰੀ ਗਏ ਤਮਾਸ਼ਾ ਦੇਖੀ ਗਏ ਤੁਸੀਂ ਮਰਨਾ ਹੀ ਮਰਨਾ ਹੈ ਤਮਾਸ਼ੀਨ ਜਿਹੜੇ ਹੋ ਜਾਣ ਨਾ ਲੋਕ ਉਹ ਮਰਦੇ ਹੀ ਹੁੰਦੇ ਆ ਤੁਸੀਂ ਤਮਾਸ਼ੀ ਨੂੰ ਤਮਾਸ਼ਾ ਦੇਖ ਲਿਓ ਵੀ ਉੱਥੇ ਫੈਕਟਰੀ ਲੱਗ ਗਈ ਅਸੀਂ ਕੀ ਲੈਣਾ ਉੱਥੇ ਲੱਗ ਗਈ ਅਸੀਂ ਕੀ ਲੈਣਾ ਸਤਲੋ ਜ਼ਹਿਰੀਲਾ ਕਰਤਾ ਸੀ ਕੀ ਲੈਣਾ ਰਾਵੀ ਗੰਦਾ ਕਰਤਾ ਵਿਆਸ ਗੰਦਾ ਕਰਤਾ ਸੀ ਕੀ ਲੈਣਾ ਫਲਾਣੇ ਜ਼ਿਲ੍ਹੇ 'ਚ ਕੰਮ ਹੋ ਗਿਆ ਸੀ ਕੀ ਲੈਣਾ ਇਹ ਸੋਡੇ ਥਾਂ ਥਾਂ ਧਰਤੀ ਦਾ ਸਾਰਾ ਪੱਤਨ ਜ਼ਹਿਰੀਲਾ ਕਰਤਾ ਕਿਤੇ ਪੰਜਾਬ ਦਾ ਪਾਣੀ ਪੀਣ ਜੋ ਛੱਡਿਆ ਨਹੀਂ ਸਾਡਾ ਮਿੱਤਰਾਂ ਸੁੱਖ ਮੁੰਡਾ ਜਗਰਾਉਣ ਤੋਂ ਤੜਕੇ 4 ਵਜੇ ਲੈ ਗਈ ਚੱਕ ਕੇ ਪੁਲਿਸ ਨੂੰ ਅੱਜ 2-250 ਬੰਦਾ ਪੁਲਿਸ ਨੇ ਫੜਿਆ ਅਪਵਾਨਸਿਆ ਸ਼ਰਮ ਕਰਨ ਵਾਲੀ ਮੋਟੀ ਯਾਰ ਕੱਲ ਨੂੰ ਹੱਥ ਮਾਰ ਸਦਾ ਨਹੀਂ ਇਹ ਸਰਕਾਰਾਂ ਰਹਿਣੀਆਂ ਸਦਾ ਨਹੀਂ ਬਾਗੀ ਬੁਲਬੁਲ ਬੋਲਣੀ ਸਦਾ ਨਹੀਂ ਹੁਕਮ ਚੱਲਣੇ ਤੂੰ ਉਹੀ ਬੰਦਾ ਜਿਹੜਾ ਬੰਦਾ ਜਾ ਕੇ ਧਰਾਂਗ ਵਾਲੇ ਤੇ ਜਾ ਰਿਹਾ ਲੈ ਪੈਣੀ ਫਾਜ਼ਿਲ ਕਾ ਹਬੋਰ ਮਲੋੜ ਦੇ ਪਿੰਡਾਂ ਚ ਕਹਿੰਦਾ ਸੀ ਕਿ ਪਾਣੀ ਜ਼ਹਿਰ ਬਣ ਗਿਆ ਕੈਮੀਕਲ ਪਾ ਤੇ ਜ਼ਹਿਰਾਂ ਪਾਤੀਆਂ ਡੈਗਨਸਟਰੀਆਂ ਨੇ ਇਲੈਕਟ੍ਰੋ ਇੰਡਸਟਰੀਆਂ ਨੇ ਹੁਣ ਤੂੰ ਉਹਨਾਂ ਕਾਰਪੇਟਾਂ ਦੇ ਨਾਲ ਉਹਨਾਂ ਘਰਾਂ ਨਾਲ ਆ ਕੇ ਖੜ ਗਿਆ ਤੇ ਉਹੀ ਫੈਕਟਰੀਆਂ ਲਵਾਉਣ ਦੀ ਖਾਤਰ ਲੋਕਾਂ ਨੂੰ ਜ਼ਹਿਰ ਦੇ ਕੇ ਮਾਰਨ ਦੀ ਖਾਤਰ ਤੂੰ ਪੁਲਿਸ ਦਾ ਡੰਡਾ ਵਰਤ ਰਿਹਾ ਪੁਲਿਸ ਤੋਂ ਲੋਕਾਂ ਨੂੰ ਘਟਾ ਰਿਹਾ ਹੈ ਦੀ ਦੂਕੜੀਸ ਕਰਾ ਰਿਹਾ ਹੈ ਫੈਕਟਰੀਆਂ ਲਵਾ ਰਿਹਾ ਹੈ ਮੁਸਕਾਬਾਦ ਅਖਾੜਾ ਹੋਰ ਵੀ ਕਈ ਥਾਂ ਇਹਨਾਂ ਫੈਕਟਰੀਆਂ ਦੇ ਖਿਲਾਫ ਮੋਰਚੇ ਲੱਗੇ ਹੋ ਰੂੜੀਆਂ ਵੀ ਪਿੰਡ ਅਸੀਂ ਗਏ ਸਾਰਾ ਪਿੰਡ ਮਾਰਿਆ ਪਰ ਪਾਣਾ ਜਿਹੜੀ ਗੱਤਾ ਮਣ ਲੱਗੀ ਹੋਈ ਆ ਹੋਰ ਸੁਣ ਲੋ ਕਰਤੂਤ ਇਹਨਾਂ ਦੀ ਤੁਸੀਂ ਘਰਾਂ ਦੇ ਵਿੱਚ ਨਾ ਤੁਸੀਂ ਤੁਸੀਂ ਯਾਦ ਰੱਖੋ ਰੀਂਗ ਰੀਂਗ ਕੇ ਮਰਨਾ ਆ ਯਹਰਾ ਪੀ ਕੇ ਆ ਨਵਾਂ ਪੰਜ ਕੱਢਣ ਜਾ ਰਿਹਾ ਭਵੰਤਮਾਨ ਹੋਰ ਸੁਣ ਲੋ ਚਮਕੌਰ ਸਾਹਿਬ ਦੇ ਕੋਲੇ ਬਿਲਕੁਲ ਬੁੱਢੇ ਦਰਿਆ ਦੇ ਉੱਤੇ ਘਟੋ ਘਟ 200 ਏਕੜ ਦੇ ਵਿੱਚ ਜਿਹੜੀ ਪੇਪਰ ਮਿਲ ਹੈ ਉਹ ਲੱਗ ਰਹੀ ਹੈ ਜਿਹੜੀ ਲਾਲ ਸ਼੍ਰੇਣੀ ਚ ਹੈ ਪੇਪਰ ਮਿਲ ਸਭ ਤੋਂ ਜ਼ਿਆਦਾ ਪਾਣੀ ਨੂੰ ਜ਼ਹਿਰੀਲਾ ਕਰਦੀ ਹੈ ਕੈਮੀਕਲ ਪਾਉਂਦੀ ਹੈ ਉਹ ਇੰਡਸਟਰੀ ਉਹ کارਖਾਨਾ 200 ਏਕੜ ਪੈਲੀ ਚਮਕੌਰ ਸਾਹਿਬ ਦੇ ਕੋਲੇ ਬਿਲਕੁਲ ਬੁੱਢੇ ਦਰਿਆ ਦੇ ਉੱਤੇ ਤੇਰੀ ਨੀਲੋ ਵਾਲੀ ਨਹਿਰ ਆ ਉਦੋਂ 250 ਮੀਟਰ ਦੂਰ ਵਿਚਾਲੇ 200 ਏਕੜ ਪੈੜੀ ਪੰਚਾਇਤੀ ਜ਼ਮੀਨ ਅਕਵਾਇਰ ਕਰਕੇ ਭਵੰਸਿਆਂ ਉੱਥੇ ਬੰਝ ਗੱਡ ਰਿਹਾ ਹੈ ਪਹਿਲਾਂ ਵਾਲੀਆਂ ਇੰਡਸਟਰੀਆਂ ਨੂੰ ਉਹਨਾਂ ਨੂੰ ਬੰਦਦਾ ਕੀ ਕਰਨਾ ਹੈ ਉਹਨਾਂ ਦਾ ਕੈਮੀਕਲ ਦਾ ਕੀ ਰੋਕਣਾ ਹੈ ਆ ਰਹਿੰਦਾ ਖੁੰਦਾ ਨਵੇਂ ਬੰਝ ਹੋਰ ਗੱਡ ਰਹੇ ਆ 60 ਪਿੰਡਾਂ ਦੀਆਂ ਪੰਚਾਇਤਾਂ ਨੇ ਉਥੇ ਮਤੇ ਪਾ ਕੇ ਦਿੱਤੇ ਆ 60 ਪਿੰਡਾਂ ਦੀਆਂ ਪੰਚਾਇਤਾਂ ਬਲਵੀਰਸੋਂ ਸਿਚਿਆਲ ਨੂੰ ਮਿਲੀਆਂ ਹੈ ਬਿ ਤੁਸੀਂ ਪੁਰਾਣਾ ਕਿੱਥੋਂ ਸਾਫ਼ ਕਰਦੇ ਹੋਗੇ ਪਹਿਲਾਂ ਵਾਲਾ ਗੰਦ ਕਿੱਥੋਂ ਸਾਫ਼ ਕਰਦੇ ਹੋ ਨਵਾਂ ਗੰਦ ਹੋਰ ਪਾਉਣ ਲੱਗਿਆ ਸਭ ਤੋਂ ਗੰਦੀ ਇੰਡਸਟਰੀ ਜਿਹੜੀ ਸਭ ਤੋਂ ਜ਼ਿਆਦਾ ਜ਼ਹਿਰ ਪਾਉਂਦੀ ਆ ਪੇਪਰ ਮਿੱਲ ਚਮਕੌਰ ਸਾਹਿਬ ਦੇ ਕੋਲੇ ਕਿਹੜਾ ਪਿੰਡ ਆ ਤੁਸੀਂ ਬੀੜ ਗੁਰੂ ਘਰ ਜੰਡ ਸਾਹਿਬ ਬਿਲਕੁਲ ਉੱਥੇ ਕੱਠ ਰੱਖਿਆ ਗਿਆ ਕੱਲ ਨੂੰ 27 ਤਰੀਕ ਨੂੰ ਬੀੜ ਗੁਰੂ ਘਰ ਆ ਬੀੜ ਗੁਰੂ ਜੰਡ ਸਾਹਿਬ ਗੁਰੂ ਘਰ ਆ ਚਮਕੌਰ ਸਾਹਿਬ ਦੇ ਬਿਲਕੁਲ ਨੇੜੇ ਵੱਡੇ ਦਰਿਆ ਦੇ ਕੋਲੇ ਨੀਲੋਂ ਵਾਲੀ ਨਹਿਰ ਦੇ ਉੱਤੇ ਕੋਲੇ ਉੱਥੇ ਕੱਲ ਨੂੰ ਵੱਡਾ ਇਕੱਠ ਰੱਖਿਆ ਗਿਆ ਪੰਜਾਬ ਦੇ ਲੋਕੋ ਜੇ ਆਪਾਂ ਨਸਲਾਂ ਬਚਾਉਣੀਆਂ ਓਏ ਆਪਣਾ ਪਾਣੀ ਬਚਾਉਣਾ ਇਹ ਨਾ ਸੋਚੋ ਇਹ ਚਮਕੌਰ ਸਾਹਿਬ ਆ ਇਹ ਰੋਪੜ ਆ ਇਹ ਲੁਧਿਆਣਾ ਆ ਇਹ ਪਟਿਆਲਾ ਇਹ ਬਰਨਾਲਾ ਓਏ ਕੋਸ਼ਕਤੋ ਵੀ ਧਰਤੀ ਦਾ ਪਾਣੀ ਥਾਂ ਥਾਂ ਤੇ ਆ ਕੇ ਫਿਲਟਰ ਕਰਾਉਣੀਆਂ ਸ਼ੁਰੂ ਕਰਤੀਆਂ ਕਹਿੰਦੇ ਅਸੀਂ ਐਤਾ ਜੀ ਆ ਲਾ ਰਹੇ ਹਾਂ ਜੀ ਦੂਜੀਆਂ ਅਪਣਾਇਆ ਕਰਾਂਗੇ ਜੀ ਇੱਥੇ ਅਸੀਂ ਆਪ ਇਹਦਾ ਕਿ ਨਾ ਲੈਂਦੇ ਆ ਕਿਹੜੀ ਫੈਕਟਰੀ ਕੀ ਕਹਿੰਦੇ ਹੁੰਦੇ ਆ ਇਹ ਬਹਾਨਾ ਉਹਦਾ ਬਣਾ ਦਿੰਦੇ ਆ ਮੁੜ ਕੇ ਚੱਕ ਕੇ ਕੈਮੀਕਲ ਵਾਲੀ ਲਾ ਦਿੰਦੇ ਆ ਆ ਜਿੱਦੀਆਂ ਨੇ ਕੰਨਾਂ ਕੱਢ ਦਿੰਦੇ ਆ ਉੱਥੇ 20 20 ਫੁੱਟ ਉੱਚੀਆਂ ਉੱਥੇ ਕਿਹੜਾ ਕਿਹਨੂੰ ਵੜ ਦਿੰਦੇ ਆ ਇਹ ਸੋ ਮੈਂ ਅਪੀਲ ਕਰਦਾ ਅਸੀਂ ਕੱਲ ਨੂੰ ਪਹੁੰਚ ਰਹੇ ਆ ਸਾਡੀ ਸਮੁੱਚੀ ਟੀਮ ਪਹੁੰਚ ਰਹੀ ਹੈ ਚਮਕੌਰ ਸਾਹਿਬ ਦੇ ਕੋਲੇ ਗੁਰੂ ਘਰ ਦੇ ਵਿੱਚ ਗੁਰੂ ਘਰ ਦਾ ਨਾਂ ਹੈਗਾ ਬੀੜ ਗੁਰੂ ਜੰਡ ਸਾਹਿਬ ਗੁਰੂ ਘਰ ਹੈ ਉੱਥੇ ਪਹੁੰਚ ਰਹੇ ਹਾਂ ਸਮਾਂ 10 ਵਜੇ ਆ 30 ਤਰੀਕ ਨੂੰ 30 ਅਪ੍ਰੈਲ ਨੂੰ ਉੱਥੇ ਪਬਲਿਕ ਹੀਅਰਿੰਗ ਹੋ ਰਹੀ ਆ ਲੋਕਾਂ ਦੀ ਗੱਲ ਬਾਤ ਸੁਣ ਲਈ ਆ ਰਹੀ ਆ ਉੱਥੇ ਸਰਕਾਰ ਵੀ ਦੱਸੋ ਲੱਗਣੀ ਚਾਹੀਦੀ ਏ ਕਿ ਨਹੀਂ ਉੱਠ ਖੜੋ ਪੰਜਾਬ ਦੇ ਲੋਕ ਉੱਠ ਖੜੋ ਮੈਂ ਕੱਲੇ ਇੱਕ ਜ਼ਿਲ੍ਹੇ ਦੀ ਗੱਲ ਨਹੀਂ ਕਰਦਾ ਥੋੜਾ ਸਾਰਾ ਪਾਣੀ ਜ਼ਹਿਰ ਕਰਤਾ ਯਾਰ ਬੁਰਾ ਹਾਲ ਹੋਇਆ ਪਿਆ ਲੋਕਾਂ ਦਾ ਹਸਪਤਾਲਾਂ ਚ ਹਸਪਤਾਲ ਭਰੇ ਪਏ ਆ ਬਿਲਕਦੇ ਲੋਕ ਬੈੱਡਾਂ ਤੇ ਪਏ ਪਰ ਉੱਠ ਕੇ ਆਉਣ ਨੂੰ ਕੋਈ ਤਿਆਰ ਨਹੀਂ ਅਖਾੜੇ ਆਜ ਜੋ ਹੋਇਆ ਇਹਨਾਂ ਨੇ ਕਰਤੂਤ ਕੀਤੀ ਆ ਜੋ ਪੁਲਿਸ ਨੇ ਡਾਂਗਾ ਮਾਰੀਆਂ ਲੋਕਾਂ ਦੇ ਲੀੜੇ ਪਾੜੇ ਬੁੜੀਆਂ ਨੂੰ ਫੜ ਕੇ ਕੁੱਤਿਆਂ ਦੇ ਕਿਢਸਿਆ ਗਿਆ ਉਹ ਲੋਕ ਲੜ ਰਹੇ ਆ ਵੀ ਅਸੀਂ ਇਹ ਜ਼ਹਿਰ ਵਾਲੀ ਫੈਕਟਰੀ ਨਹੀਂ ਲੱਗਣ ਦੇਣੀ ਠੱਕੇ ਨਾ ਡੰਡੇ ਦੇ ਜ਼ੋਰ ਤੇ ਪੁਲਿਸ ਦਾ ਕੁਟਕਟਾਪਾ ਕਰਕੇ ਭੰਤ ਮਾਲਕਾਂ ਨਹੀਂ ਅੱਛੀ ਲਾਵਾਂਗੇ ਕਿੰਨਾ ਚਿਰ ਡੁੱਢਸਾਰ ਰਹਿ ਗਿਆ ਆ ਦੂਜੇ ਵੀ ਸਾਰੇ ਚੁੱਪ ਆ ਖੋਤੀ ਜਾਲੀ ਕਾਂਗਰਸੀ ਬਾਦਲ ਦੂਜੇ ਤੀਜੇ ਸਭ ਚੁੱਪ ਆ ਸਾਰੇ ਇਹਨਾਂ ਕਾਰਖਾਨਿਆਂ ਵਾਲੇ ਨਾਲ ਖੜ ਜਾਂਦੇ ਆ ਕਿਉਂ? ਚੜਾਵਾ ਇਹ ਸਾਰਿਆਂ ਨੂੰ ਚੜਾਉਂਦੇ ਆ। ਜੋ ਭਰਾਵੋ ਅਪੀਲ ਆ ਪੰਜਾਬ ਦੇ ਲੋਕੋ ਆਪਣੇ ਲੋਕਾਂ ਨਾਲ ਖੜੋਵੇ ਇਹ ਬਾਰੀ ਸੋਡੀ ਵੀ ਆਉਣੀ ਐ। ਇਹ ਮਤ ਸੋਚਿਓ ਵੀ ਅੱਗ ਇਹ ਕਿਸੇ ਦੂਰ ਡਰੇਡੇ ਲੱਗੀ ਐ, ਕਿਸੇ ਗਵਾਂਢੀ ਦੇ ਲੱਗੀ ਐ। ਇਹ ਅੱਗ ਥੋਡੇ ਘਰਾਂ ਤੱਕ ਪਹੁੰਚਣੀ ਐ, ਉਸੇ ਘੋਡੇ ਘਰਾਂ ਤੱਕ ਆਉਣਾ। ਆਪੋ ਆਪਣਾ ਪਾਣੀ ਟੈਸਟ ਕਰਾ ਲਓ, ਤੁਹਾਡਾ ਸਾਰਾ ਪਾਣੀ ਜ਼ਹਿਰ ਬਣ ਚੁੱਕਿਆ। ਨਾ ਪੀਣ ਜੋਗ ਐ, ਨਾ ਨਹਾਉਣ ਜੋਗ ਐ, ਨਾ ਫਸਲਾਂ ਨੂੰ ਲਾਉਣ ਜੋਗ ਐ। ਨਾਵ ਪਸ਼ੂਆਂ ਦੇ ਪੀਣ ਜੋਗ ਹੈ ਨਾਵ ਪੰਛੀਆਂ ਦੇ ਪੀਣ ਜੋਗ ਹੈ ਕਿਸੇ ਜੋਗ ਪਾਣੀ ਨਹੀਂ ਪੰਜਾਬ ਦਾ ਐਨਾ پاک ਪਵਿੱਤਰ ਸ਼ੁੱਧ ਪਾਣੀ ਪਾਣੀ ਪੀ ਕੇ ਸੇਤਾ ਬਣ ਜਾਂਦੀਆਂ ਸੀ ਅੱਜ ਉਹ ਪਾਣੀ ਸੋਨੂੰ ਜ਼ਹਿਰਾਂ ਪਾ ਕੇ ਉਹ ਪਾਣੀ ਸੋਨੂੰ ਕੈਂਸਰ ਕਾਲੇ ਪੀੜੇ ਟੀਵੀ ਜਵਾਕ ਪੈਦਾ ਹੁਣ ਹਟ ਕੇ ਛੋਡੇ ਟੀਕੇ ਨਾਲ ਜਵਾਕ ਲੈਣ ਲੱਗ ਗਏ ਯਾਰ ਕਦੋਂ ਉੱਠੋਗੇ ਬਈ ਸੋ ਮੈਂ ਹੱਥ ਬੰਨ੍ਹ ਕੇ ਅਪੀਲ ਕਰਦਾ ਪੰਜਾਬ ਦੇ ਲੋਕਾਂ ਨੂੰ ਆ ਖਾੜੇ ਵਾਲਿਆਂ ਦਾ ਵੀ ਸਾਥ ਦਿਓ ਜਿਹੜੇ ਖਾੜੇ ਅੱਜ ਘਟਣਾ ਹੋਈ ਆ ਔਰ ਸਰੇ ਕੁੱਟਿਆ ਫੈਕਟਰੀ ਦੇ ਖਿਲਾਫ ਲੋਕਾਂ ਦਾ ਪ੍ਰੋਜੈਕਸ਼ਨ ਜਿਹੜੇ ਕਰ ਰਹੇ ਸੀ ਲੋਕ ਤੇ ਕੱਲ ਨੂੰ 27 ਤਰੀਕ ਨੂੰ ਗੁਰੂ ਘਰ ਬੀੜ ਸਾਹਿਬ ਬੀੜ ਗੁਰੂ ਜੰਡ ਸਾਹਿਬ ਬੀੜ ਗੁਰੂ ਜੰਡ ਸਾਹਿਬ ਚਮਕੌਰ ਸਾਹਿਬ ਦੇ ਨੇੜੇ ਜਿੱਥੇ ਬੁੱਢੇ ਦਰਿਆ ਦੇ ਉੱਤੇ 200 ਏਕੜ ਜ਼ਮੀਨ ਅਕਵਾਇਰ ਕਰਕੇ ਏਸ਼ੀਆ ਦੀ ਸਭ ਤੋਂ ਵੱਡੀ ਇੰਡਸਟਰੀ ਲਾਉਣ ਜਾ ਰਹੇ ਨੇ ਉਹ ਵੀ ਪੇਪਰ ਮਿੱਲ ਜਿਹੜੀ ਲਾਲ ਸ਼੍ਰੇਣੀ ਚਾਹੁੰਦੀ ਹੈ ਰੈੱਡ ਜਿਹੜੀ ਲਾਲ ਜ਼ੋਨ ਚਾਉਂਦੀ ਹੈ ਜਿੱਦੇ ਸਭ ਤੋਂ ਜ਼ਿਆਦਾ ਕੈਮੀਕਲ ਜ਼ਹਿਰ ਪਾਉਂਦੀ ਹੈ ਉਹ ਫੈਕਟਰੀ ਉਸ ਧਰਤੀ ਤੇ ਲਾ ਕੇ ਤੇ ਸਾਰਾ ਗੰਦ ਸਾਰਾ ਜ਼ਹਿਰ ਬੁੱਡੇ ਦਰਿਆ 'ਚ ਵੀ ਪਾਉਣਗੇ ਤੇ ਨਾਲ ਜਿਹੜੀ ਨੀਲੋ ਵਾਲੀ ਨਹਿਰ ਹੈ ਉਹ 'ਚ ਵੀ ਪਾਊਗਾ ਜਿਹੜੀ ਨੀਲੋ ਵਾਲੀ ਨਹਿਰ ਆਉਂਦੀ ਹੈ ਰੋਪੜ ਤੋਂ ਤੇ ਅੱਗੇ ਦਰਿਆ ਹੁੰਦਾ ਨਹਿਰਾਂ ਆ ਬਰਿੰਡੇ ਵੀ ਮੇਰੀ ਉਹਦੇ ਵਿੱਚੋਂ ਨਿਕਲ ਕੇ ਆਉਂਦੀ ਨਹਿਰ ਆ ਮੇਰਾ ਪਿੰਡ ਵੀ ਉਸ ਨਹਿਰ ਦੇ ਉੱਤੇ ਹੀ ਹੈ ਇਹ ਨਾ ਸੋਚੋ ਬਰਿੰਡੇ ਵਾਲਿਓ ਮਾਨਸਾ ਵਾਲਿਓ ਸਰੂਰ ਪਟਿਆਲੇ ਵਾਲਿਓ ਬਰਨਾਲੇ ਵਾਲਿਓ ਮੁਕਸਰ ਵਾਲੇ ਦਾ ਪਹਿਲੇ ਪੀੜਤਾ ਹੈ ਵੀ ਸਾਨੂੰ ਨਹੀਂ ਕੁਝ ਹੁੰਦਾ ਉਹ ਉਸੇ ਨਹਿਰ ਤੇ ਫਿਲਟਰੀ ਲੱਗਣ ਜਾ ਰਿਹਾ ਉੱਥੋਂ ਸਾਨੂੰ ਕੈਮੀਕਲ ਪਾ ਕੇ ਜ਼ਹਿਰ ਦਿਆ ਅਸੀਂ ਕਿੰਨੇ ਵਾਰੀ ਕਲਪਤਿਆਂ ਨੂੰ ਮੈਨੂੰ ਕਹਿਆ ਸਾਲ ਹੋ ਗਏ ਤੁਹਾਡਾ ਪਾਣੀ ਧਰਤੀ ਹਟੋ ਮੁੱਕ ਚਲਿਆ ਤੁਸੀਂ ਤੁਹਾਡੇ ਕੋਲੇ ਡੈਡ ਲਾਈਨ ਹੈ 40 ਤੱਕ ਦੀ 14 15 ਸਾਲ ਦਾ ਧਰਤੀ ਹਟਾ ਪਾਣੀ ਬਚਿਆ ਅੱਜ ਉੱਠ ਕੇ ਰੌਲਾ ਪਾ ਲ ਗਏ ਐਡੀ ਜੀਪ ਕੱਢੀ ਫਿਰਦੇ ਹੋ ਹਲ ਤਾਂ ਕੁਝ ਵੀ ਨਹੀਂ ਕਰਨੀ ਹੋਈ ਆ ਦੇਖੀ ਹੁਣ ਅੰਗਾ ਲਾਉਣਗੇ ਲੋਕ ਸਾਸ ਸਦਾ ਨਾੜ ਨੂੰ ਅੱਗ ਲਾਏ ਬਣਾ ਕਿੰਨੇ ਟਟਰੀਆਂ ਦੇ ਆਂਡੇ ਫੂਕੋਗੇ ਬੱਚੇ ਫੂਕੋਗੇ ਜਾਨਵਰ ਫੂਕੋਗੇ ਕਿੰਨੇ ਰੁੱਖ ਤੁਸੀਂ ਫੂਕੋਗੇ ਕਿੰਨਾ ਵਾਤਾਵਰਨ ਦੂਸ਼ਤ ਕਰੋਗੇ ਉਹ ਸਿਆਣੇ ਕਹਿੰਦੇ ਹੁੰਦੇ ਸੀਗੇ ਵੀ ਉਹ ਹੁਣ ਮੈਂ ਕਹਿਣਾ ਤਾਂ ਨਹੀਂ ਚਾਹੁੰਦਾ ਵੀ ਤੇਰੀ ਉਹ ਨਿਕਲ ਗਈ ਹਲੇ ਜੀਵ ਨਿਕਲੀ ਉਹ ਵੀ ਨਿਕਲੂਗੀ ਯਾਦ ਰੱਖਿਓ ਤੁਸੀਂ ਸਮਝਣਾ ਤਾਂ ਹੈ ਨਹੀਂ ਜਿੰਨਾ ਮਰਜ਼ੀ ਕਲਪੀ ਜਾਗੇ ਤੁਸੀਂ ਆੜਾ ਲਾਇਆ ਦੁਸ਼ਮਣੀ ਬਿੱਡੀ ਹੋਈ ਹੈ ਕੁਦਰਤ ਦੇ ਨਾਲ ਵੀ ਛੱਡਣਾ ਹੀ ਕੱਖ ਨਹੀਂ ਨਾ ਧਰਤੀ ਜਿਉਂਦੀ ਛੱਡਣੀ ਹੈ ਨਾ ਪਾਣੀ ਨਾ ਹਵਾਵਾਂ ਅਸੀਂ ਤਬਾਹ ਕਰਨੇ ਆ ਬੈਠੇ ਰੋ ਘਰਾਂ 'ਚ ਚੱਕੀ ਫਿਰ ਮੋਢਾਂ ਦੇ ਜਵਾਕਾਂ ਨੂੰ ਹਸਪਤਾਲ ਡਾਕਟਰਾਂ ਕੋਲੇ ਵੀ ਸਾਡੇ ਜਵਾਕ ਨੂੰ ਕੈਂਸਰ ਹੋ ਗਿਆ ਜੀ ਇਹ ਇਹਦੇ ਦਾ ਜੀ ਗੁਰਦੇ ਫੇਲ ਹੋ ਗਏ ਜੀ ਸਾਲ-ਸਾਲ ਦੇ ਜਵਾਕਾਂ ਦੇ ਗੁਰਦੇ ਫੇਲ ਹੋ ਜਾਂਦੇ ਆ ਇਹ ਪਾਣੀ ਜ਼ਿਆਰਾ ਕਰਕੇ ਉਹਦੇ ਤਾਂ ਹਾਂ ਮਾਰਦੇ ਆ ਸਾਡਾ ਜਵਾਕ ਬਚਾ ਲਓ ਓਏ ਅਜੇ ਬਥੇਰੇ ਮੇਰੇ ਕੋਲੇ ਆਉਂਦੇ ਆ ਸਾਡੇ ਜਵਾਕ ਬਾਰੇ ਕਹੋ ਜੀ ਹਸਪਤਾਲ ਚ ਕਹੋ ਜੀ 20 ਕਰੋੜ ਦਾ ਠੀਕਾ ਲੱਗਣਾ ਜੀ 25 ਕਰੋੜ ਦਾ ਠੀਕਾ ਲੱਗਣਾ ਜੀ ਅਸੀਂ ਮਾਰੇਗੇ ਉੱਠ ਕੇ ਆਉਣ ਨੂੰ ਕੋਈ ਤਿਆਰ ਨਹੀਂ ਹੈਗਾ ਲੜਨ ਨੂੰ ਕੋਈ ਤਿਆਰ ਨਹੀਂ ਮੈਂ ਦੇਖਦਾ ਕੱਲ ਨੂੰ ਚਮਕੌਰ ਸਾਹਿਬ ਦੇ ਨੇੜੇ ਕਿੰਨੇ ਕ ਬੰਦੇ ਆਉਂਦੇ ਆ ਪੰਜਾਬ ਦੇ ਉੱਠ ਕੇ ਜੰ ਬਿੱਲੇ ਨਾਲੇ ਬਿੱਲ ਲੋਕ ਨੇ ਕੋਈ ਬੜਾ ਕੰਮ ਨਹੀਂ ਵੀ ਕੰਮ ਅਸੀਂ ਬਹੁਤ ਆ ਆ ਦੋ ਦਿਨ ਤੁਸੀਂ ਬਾਡੀ ਵੱਢ ਕੇ ਭੇਲੇ ਹੋਏ ਫਿਰਦੇ ਹੋ ਫਿਰ ਵੀ ਨਹੀਂ ਆ ਪਾਉਣਾ ਹੁੰਦਾ ਸੋ ਕੱਲ ਨੂੰ 27 ਤਰੀਕ ਹੈ ਗੁਰੂ ਘਰ ਵੀਰ ਸਾਹਿਬ ਜੰਡ ਸਾਹਿਬ ਨੇੜੇ ਚਮਕੌਰ ਸਾਹਿਬ ਪਹੁੰਚਣਾ ਅਸੀਂ ਪਹੁੰਚ ਰਹੇ ਹਾਂ ਸਾਡੀ ਸਾਰੀ ਟੀਮ ਪਹੁੰਚ ਰਹੀ ਹੈ ਟੀਮ ਕਾਲੇ ਪਾਣੀਆਂ ਦਾ ਮੋਰਚਾ ਤੇ ਉੱਥੇ ਲੋਕਾਂ ਨੂੰ ਸਮਝਾਉਣਾ ਵੀ ਅਸੀਂ ਕਿਸੇ ਵੀ ਹਾਲ ਦੇ ਵਿੱਚ ਜਿਹੜਾ 200 ਏਕੜ ਜ਼ਮੀਨ ਅਕਵਾਇਰ ਕਰਕੇ ਇਹ ਇਹ ਤੇ ਜ਼ਹਿਰ ਦੇ ਕੇ ਤੁਹਾਨੂੰ ਮਾਰਨ ਦੀਆਂ ਤਿਆਰੀਆਂ ਹੋ ਰਹੀਆਂ ਨੇ ਹੋਰ ਹੋਰ ਜ਼ਹਿਰ ਦਿੱਤੀ ਪਹਿਲਾਂ ਨਹੀਂ ਸਾਫ ਨਹੀਂ ਕੀਤੀ ਗਈ ਉਵੇਂ ਚੱਲ ਰਹੀ ਹੈ ਪਰ ਹੋਰ ਜ਼ਹਿਰ ਲਾਉਣ ਦੀ ਤੁਹਾਨੂੰ ਤਿਆਰੀ ਕਰ ਰਹੀ ਹੈ